ਨਾਰੀ ਸ਼ਕਤੀ ਜਿੰਦਾਬਾਦ ਨਾਰੀ ਸ਼ਕਤੀ ਜਿੰਦਾਬਾਦ ਮੈਲਾ ਕਾਂਗਰਸ ਜਿੰਦਾਬਾਦ ਮੈਡਮ ਕੁਰਸ਼ੋਰ ਕੋਰੰਦਾਵਾ ਜਿੰਦਾਬਾਦ ਕਾਂਗਰਸ ਪਾਰਟੀ ਜਿੰਦਾਬਾਦ ਬਹੁਤ ਖੁਸ਼ੀ ਦੀ ਗੱਲ ਹੈ ਜੀ ਪਿਛਲੇ ਕੁਝ ਦਿਨ ਪਹਿਲਾਂ ਅਸੀਂ ਸਾਰੇ ਕਾਂਗਰਸ ਨੇ ਸਾਡੀ ਭੈਣ ਪੂਜਾ ਗਰਗ ਜੀ ਨੂੰ ਬਲਾਕ ਦਾ ਅਹੁਦਾ ਦਿੱਤਾ ਸੀ ਬਲਾਕ ਪ੍ਰਧਾਨ ਬਣਾਇਆ ਸੀ ਸਿਟੀ ਦਾ ਸਮਾਣਾ ਦਾ ਔਰ ਇਸ ਪੈਨ ਨੇ ਮਿਹਨਤ ਕਰਕੇ ਅੱਗੇ ਨਾਲ ਆਵਦੇ ਥੱਲੇ ਜਿਹੜੀ ਟੀਮ ਹੋਰ ਬਣਾਈ ਹੈ ਅੱਜ ਉਸ ਟੀਮ ਨੂੰ ਅਸੀਂ ਇੱਥੇ ਨਿਯੁਕਤੀ ਪੱਤਰ ਦੇਣ ਲਈ ਸਾਰੇ ਇਕੱਠੇ ਹੋਏ ਆ ਮੈਂ ਪੂਰੀ ਮਹਿਲਾ ਕਾਂਗਰਸ ਦਾ ਧੰਨਵਾਦ ਵੀ ਕਰਦੀ ਹਾਂ ਕਿ ਜਿਹੜੇ ਪੰਜਾਬ ਦੇ ਵਿੱਚ ਅਲਕਾ ਲਾਂਬਾ ਜੀ ਦੇ ਦਿਸ਼ਾ ਨਿਰਦੇਸ਼ ਥੱਲੇ ਦਿਨ ਰਾਤ ਜਿਹੜੀ ਹੈ ਉન્નਤੀ ਕਰ ਰਹੀ ਹੈ ਆਪਣੇ ਮੈਂਬਰ ਜਿਹੜੇ ਨੇ ਉਹ ਵਧਾ ਕੇ ਅੱਗੇ ਰਾਹੁਲ ਗਾਂਧੀ ਜੀ ਦਾ ਜਿਹੜਾ ਸੰਦੇਸ਼ ਹੈ ਔਰ ਉਹਨਾਂ ਨੂੰ ਅੱਗੇ ਲੈ ਕੇ ਜਾਣ 'ਚ ਬਹੁਤ ਮਦਦ ਕਰ ਰਹੀ ਹੈ ਦੂਜੀ ਗੱਲ ਅੱਜ ਬਹੁਤ ਹੀ ਖੁਸ਼ੀ ਦੀ ਗੱਲ ਹੈਗੀ ਸਾਡੀ ਮਹਿਲਾ ਕਾਂਗਰਸ ਲਈ ਅੱਜ ਸਾਰੀ ਮਹਿਲਾ ਕਾਂਗਰਸ ਪੂਰੇ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਸ਼੍ਰੀ ਰਾਜੀਵ ਗਾਂਧੀ ਜੀ ਦਾ ਅੱਜ ਜਿਹੜੀ ਉਹਨਾਂ ਦੀ ਜਨਮਤੀ ਹੈ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਲਈ ਇਕੱਠੇ ਹੋ ਕੇ ਜੋ ਸਾਡਾ 올 ਇੰਡੀਆ ਮਹਿਲਾ ਕਾਂਗਰਸ ਦੇ ਰਾਸ਼ਟਰੀ ਪ੍ਰਧਾਨ ਲਕਾਂਬਾ ਜੀ ਵੱਲੋਂ ਮੈਸੇਜ ਆਇਆ ਹੈ ਅਸੀਂ ਅੱਜ ਉਹਨਾਂ ਦੀ ਜਨਮਤੀ ਦੇ ਉੱਤੇ ਹਰ ਜ਼ਿਲ੍ਹੇ ਦੇ ਵਿੱਚ ਜ਼ਿਲ੍ਹਾ ਕਾਂਗਰਸ ਕਮੇਟੀ ਮਹਿਲਾ ਦੀ ਸਾਡੀ ਇਕੱਠੇ ਹੋ ਕੇ ਇੱਕ ਉਪਰਾਲਾ ਕੀਤਾ ਹੈ ਔਰਤਾਂ ਦੀ ਸਿਹਤ ਦੇ ਵਾਸਤੇ ਕਿ ਜੋ ਆਉਣ ਵਾਲੇ ਦਿਨਾਂ ਚ ਆਪਾਂ ਦੇਖ ਰਿਹਾ ਹੋਰ ਇਹ ਪ੍ਰੋਬਲਮਸ ਵਧਦੀਆਂ ਜਾ ਰਹੀਆਂ ਨੇ ਜਾਂ ਕੈਂਸਰ ਵਰਗੀਆਂ ਬਿਮਾਰੀਆਂ ਦੇ ਨਾਲ ਹੈਲਥ ਇਸ਼ੂਜ਼ ਨੇ ਜਿਹੜੇ ਔਰਤਾਂ ਨੂੰ ਬਹੁਤ ਚੀਜ਼ਾਂ ਦਾ ਸਾਹਮਣਾ ਕਰਨਾ ਪੈ ਰਿਹਾ ਕਿਉਂਕਿ ਸਾਡੀਆਂ ਭੈਣਾਂ ਅਵੇਅਰ ਨਹੀਂ ਹੈਗੀਆਂ ਉਸ ਕਰਕੇ ਸਾਡੀ ਮਹਿਲਾ ਕਾਂਗਰਸ ਨੇ ਉਪਰਾਲਾ ਕੀਤਾ ਸੈਨੀਟਰੀ ਪੈਡਸ ਦੀਆਂ ਮਸ਼ੀਨਾਂ ਆਪ ਲਗਾ ਕੇ ਆਪ ਸਾਡੀਆਂ ਭੈਣਾਂ ਉਹਨਾਂ ਨੂੰ ਤਿਆਰ ਕਰਕੇ ਪੈਕੇਟਸ ਬਣਾ ਕੇ ਅੱਜ ਰਜੀਵ ਗਾਂਧੀ ਜੀ ਦੇ ਜਨਮ ਦਿਨ ਦੇ ਉੱਪਰ ਉਹਨਾਂ ਦੀ ਜਨਤੀ ਦੇ ਉੱਤੇ ਪੂਰੇ ਇੰਡੀਆ ਚ ਪੂਰੇ ਪੰਜਾਬ ਚ ਹਰ ਜ਼ਿਲ੍ਹੇ ਤੇ ਬਲੋਕਾਂ ਦੇ ਵਿੱਚ ਵੀ ਅੱਜ ਸੈਨੇਟਰੀ ਪੈਡ ਜਿਹੜੇ ਨੇ ਵੰਡ ਕੇ ਅੱਜ ਇਹ ਇੱਕ ਦੱਸ ਰਹੇ ਨੇ ਕਿ ਕਿਸ ਤਰ੍ਹਾਂ ਕਾਂਗਰਸ ਪਾਰਟੀ ਔਰਤਾਂ ਦੇ ਲਈ ਹਰ ਉਹਨਾਂ ਦੇ ਹੱਕਾਂ ਦੇ ਲਈ ਤਾਂ ਉਹਨਾਂ ਨੂੰ ਜਾਗਰੂਕ ਕਰ ਹੀ ਲਈ ਐ ਨਹੀਂ ਉਹਨਾਂ ਦੀ ਸਿਹਤ ਦੇ ਵਾਸਤੇ ਵੀ ਜਿਹੜੀ ਪੂਰੀ ਕਾਂਗਰਸ ਹੈ ਉਹ ਪੂਰੀ ਤਤਪਰ ਹੈ ਕਿ ਕਿਸ ਤਰ੍ਹਾਂ ਸਾਡੀ ਅੱਧੀ ਆਬਾਦੀ ਹੈ ਜਿਹੜੀ ਉਹਦਾ ਧਿਆਨ ਰੱਖਿਆ ਜਾਵੇ ਉਹਨਾਂ ਦੀ ਸੁਰੱਖਿਆ ਦਾ ਧਿਆਨ ਰੱਖਿਆ ਜਾਵੇ ਜੀ ਪੂਜਾ ਮਿੱਤਲ ਕਾਂਗਰਸ ਪਾਰਟੀ ਚੁਜ ਵਾਇਲ ਕੀਤੀ ਹੈ ਹਾਂਜੀ ਕੀ ਕਰਾਂ ਦੱਸ ਦੋ ਬਸ ਸਰ ਇਹਨਾਂ ਦੇ ਨਾਲ ਜੁੜ ਕੇ ਸਾਰਾ ਕੰਮ ਕਰਨਾ ਜੀ ਜਿਵੇਂ ਕਾਂਗਰਸ ਪਾਰਟੀ ਨਾਲ ਮਿਲਿਆ ਹੈ ਮੈਡਮ ਨਾਲ ਮਿਲਿਆ ਹੈ ਪੂਜਾ ਜੀ ਨਾਲ ਮਿਲੇ ਹੈ ਇਹ ਜਣੀ ਇਹ ਸਾਰਾ ਮਿਲ ਕੇ ਫਿਰ ਅਸੀਂ ਕਰਾਂਗੇ ਜੀ ਨਾਲ ਵੇਖੋ ਜੀ ਮੈਂ ਬਲੋ ਕਾਂਗਰਸ ਮਾਣਾ ਪ੍ਰਧਾਨ ਹੋਣ ਲੱਤੇ ਪਹਿਲਾਂ ਤਾਂ ਮੈਂ ਜਿਹੜੀ ਸਮਾਣਾ ਮਹਿਲਾ ਬਲੋ ਕਾਂਗਰਸ ਦੀ ਜਿਹੜੀ ਨਵੀਂ ਸਮੂਚੀ ਟੀਮ ਦੀ ਅੱਜ ਵਾਅਦਾ ਹੋਇਆ ਉਹਨੂੰ ਮੈਂ ਵਧਾਈ ਦਿੰਦਾ ਜਿੰਨੀ ਵੀ ਮੇਰੀਆਂ ਭੈਣਾਂ ਅੱਜ ਜੁੜੀਆਂ ਨੇ ਉਹਨਾਂ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ ਜਿਵੇਂ ਕਿ ਸਾਡੇ ਪੰਜਾਬ ਮਹਿਲਾ ਕਾਂਗਰਸ ਦੇ ਪ੍ਰਧਾਨ ਗੁਸ਼ਰਨ ਕੋ ਰੰਧਾਵਾ ਜੀ ਨੇ ਪਹਿਲਾਂ ਪਿਛਲੇ ਹੀ ਦਿਨੀ ਪੂਜਾ ਗਰਗ ਜੀ ਨੂੰ ਬਲਾਕ ਸਮਾਣਾ ਦਾ ਮਹਿਲਾ ਦਾ ਪ੍ਰਧਾਨ ਲਗਾਇਆ ਸੀਗਾ ਅੱਜ ਉਹਨਾਂ ਨੇ ਆਪਣੀ ਟੀਮ ਵਿੱਚ ਟੀਮ ਦੇ ਵਿੱਚ ਵਾਅਦਾ ਕਰਦੇ ਹੋਏ ਨਵੀਆਂ ਸਾਡੀਆਂ ਭੈਣਾਂ ਬਲਾਕ ਬਲਾਕ ਮਹਿਲਾ ਕਾਂਗਰਸ ਨਾਲ ਜੋੜੀਆਂ ਨੇ ਉਹਦੇ ਲਈ ਸਮੁੱਚੀ ਟੀਮ ਨੂੰ ਵਧਾਈ ਹੈ ਜਿਵੇਂ ਕਿ ਸਾਡੇ ਪ੍ਰਿੰਕਾ ਗਾਂਧੀ ਜੀ ਨੇ ਇੱਕ ਮੁਹਿੰਮ ਚਲਾਈ ਸੀਗੀ ਆਦੀ ਆਵਾਦੀ ਪੂਰਾ ਹੱਕ ਨਾਰੀ ਸ਼ਕਤੀ ਨੂੰ ਜਗਾਉਣ ਲਈ ਤੇ ਅੱਗੇ ਲੈ ਕੇ ਆਉਣ ਲਈ ਇਹ ਬਹੁਤ ਵਧੀਆ ਉਪਰਾਲਾ ਹੈ ਪਿਛਲੀ ਕਾਂਗਰਸ ਸਰਕਾਰ ਦੇ ਵੇਲੇ 50% ਹੱਕ ਸਾਡੀ ਕੈਬਨਿਟ ਦੇ ਵਿੱਚ ਪਾਸ ਹੋਏ ਹੋਏ ਨੇ ਜਿਦੇ ਵਿੱਚ 50% ਮਿਊਸਪਲ ਕਮੇਟੀਆ ਦੇ ਵਿੱਚ ਰਿਜ਼ਰਵ ਕੀਤੀ ਹੋਈ ਹੈ ਔਮਨ ਵਾਸਤੇ ਪੰਚਾਇਤੀ ਚੋਣਾਂ ਵਾਸਤੇ ਜ਼ਿਲ੍ਹਾ ਪਰਿਸ਼ਦ ਵਾਸਤੇ ਤੇ ਜ਼ਿਲ੍ਹਾ ਸੰਮਤੀ ਵਾਸਤੇ ਪਹਿਲੀਆਂ ਸੀਟਾਂ ਇਹ ਨਾਰੀ ਸ਼ਕਤੀ ਵਾਸਤੇ ਰਿਜ਼ਰਵ ਕੀਤੀਆਂ ਨੇ ਤਾਂ ਇਹ ਨਾਰੀ ਸ਼ਕਤੀ ਨੂੰ ਅੱਗੇ ਲੈ ਕੇ ਆਉਣ ਵਾਸਤੇ ਬਹੁਤ ਵਧੀਆ ਉਪਰਾਲਾ ਹੈ ਲੇਡੀਜ਼ ਨੂੰ ਅੱਗੇ ਆਉਣਾ ਚਾਹੀਦਾ ਵੱਧ ਤੋਂ ਵੱਧ ਜੁੜਨਾ ਚਾਹੀਦਾ ਮੈਂ ਹੀ ਉਪਰਾਲਾ ਸਭ ਨੂੰ ਇੱਕ ਅਪੀਲ ਕਰਦਾ ਕਿ ਵੱਧ ਤੋਂ ਵੱਧ ਜੁੜੋ ਤੇ ਆਪਾਂ ਇਹ ਜਿਹੜੀ ਲੇਡੀਜ਼ ਦੀ ਆਵਾਜ਼ ਹੈ ਉਹਨੂੰ ਅੱਗੇ ਲੈ ਕੇ ਜਾਈਏ ਤੁਸੀਂ ਪਹਿਲਾ ਟੀਮ ਬਣਾਈ ਜੀ ਬਣਾਈ ਆਪਣਾ ਹਾਂਜੀ ਕੀ ਕਹਣਾ ਤੁਹਾਨੂੰ ਕਿੰਨੇ ਮੈਂਬਰ ਜੁੜ ਗਏ ਮੈਂ ਅੱਜ ਮੈਡਮ ਗੁਰਸ਼ਰ ਕਰ ਰਹੇ ਦਾਵਾ ਜੀ ਦੀ ਗਵਾਈ ਵਿੱਚ 6 ਮੈਂਬਰ ਜੋੜ ਰਹੀਆਂ ਅੱਜ ਤੇ ਅੱਜ ਇਹਨਾਂ ਦੀ ਹੌਸਲੇ ਨਾਲ ਮੈਂ ਅੱਗੇ ਹੋਰ ਬਣਾਵਾਂਗੀ ਜ਼ਰੂਰ ਇੱਕ ਹੋਗੇ ਹਾਂਜੀ ਹਾਂਜੀ ਬੈਨਾ ਕਾਂਗਰਸ ਵੀ ਮਕਬੂਲ ਹੋਤਾ ਰਿਹਾ ਕੀ ਕਰੇ ਤਕੋ ਦੇਖੋ ਜੀ ਅੱਜ ਇਹ ਜੋ ਫੌਜ ਖੁਸ਼ੀ ਦਾ ਮਾਹੌਲ ਹੈ ਅੱਜ ਦੇਸ਼ ਦੇ ਵਿੱਚ ਸਾਰੇ ਦੇਸ਼ ਵਿੱਚ ਕਾਂਗਰਸ ਦਾ ਬਹੁਤ ਬੜੀਆ ਰੋਲ ਆਦਾ ਹੋ ਰਿਹਾ ਹੈ ਮਹਿਲਾ ਮਾਗੇ ਆ ਰਹੀਆਂ ਨੇ ਤੋਂ ਮੈਂ ਪਹਿਲਾਂ ਸਾਡੇ ਕੁਛ ਦਿਨ ਪਹਿਲਾਂ ਸਾਡੇ ਪੂਜਾ ਗੁਰਗ ਜੀ ਨੂੰ ਮਹਿਲਾ ਮੈਲਾ ਜਿਹੜਾ ਮੈਲਾ ਕਾਂਗਰਸ ਦਾ ਭਾਵਨਾ ਆਇਆ ਸੀ ਮੇਰੇ ਗੁਰਸ਼ਾ ਗੁਰਦਾਵਾ ਜੀ ਵੱਲੋਂ ਅੱਜ ਸਾਡੇ ਨਾਲ ਬਹੁਤ 그룹ਪ ਦੇ ਨਾਲ ਅੱਜ ਅਸੀਂ 6-7 ਜੀ ਨੂੰ ਅਹੁਦੇ ਵੰਡ ਰਹੇ ਹਾਂ ਤੇ ਸਾਨੂੰ ਉਮੀਦ ਹੈ ਇਹਨਾਂ ਲੇਡੀ ਤੋਂ ਖੱਲੇ-ਖੱਲੇ ਆਵਾਡ ਦੇ ਵਿੱਚ ਸਾਡੇ ਰਾਹੁਲ ਗਾਂਧੀ ਜੀ ਦਾ ਜਿਹੜਾ ਵੀ ਸੁਨੇਹਾ ਸਾਡਾ ਹੋਊਗਾ ਘਰ-ਘਰ ਜਾ ਕੇ ਬਹਜਾਉਣਗੀਆਂ ਤੇ ਮਹਿਲਾ ਮੰਡਲ ਦਾ ਇੱਕ ਬਹੁਤ ਵੱਡਾ ਰੋਲ ਹੈ ਸਾਡੀ ਕਾਂਗਰਸ ਪਾਰਟੀ ਦੇ ਵਿੱਚ ਇਹਨਾਂ ਦਾ ਮੈਂ ਧੰਨਵਾਦੀ ਕਰਦਾ ਅੱਜ ਕੱਲ ਲੇਡੀਆਂ ਨੂੰ ਘਰੋਂ ਜਿਹੜਾ ਕੰਮ ਕਰਨੇ ਉਹ ਕੱਟ ਨਿਕਲਣਾ ਬੜਾ ਮੁਸ਼ਕਲ ਹੁੰਦਾ ਪਰ ਇਹਨਾਂ ਨੂੰ ਮੈਂ ਸ਼ਾਬਾਸ਼ ਵੀ ਦਾਅਦ ਵੀ ਦਿੰਦਾ ਤੇ ਉਹਨਾਂ ਨੂੰ ਵਧਾਈ ਵੀ ਦਿੰਦਾ ਵੀ ਕਾਂਗਰਸ ਪਾਰਟੀ ਲਈ ਕੌਂਸਲ ਦਾ ਕੰਮ ਦੇਖ ਕੇ ਸਾਡੀ ਭੈਣ ਜੀ ਗੁਰਸ਼ਰਨ ਕੌਰ ਰਧਾਵਾ ਜੀ ਦਾ ਮੇਲ ਮਲਾਪ ਸੁਭਾਅ ਦੇਖ ਕੇ ਮੈਡਮ ਜੀ ਨੂੰ ਜੁਆਇਨ ਕਰ ਰਹੇ ਨੇ ਤੇ ਮੈਡਮ ਗੁਰਸ਼ਰਨ ਕੌਰ ਰਧਾਵਾ ਦੇ ਹੱਥ ਮਯੂਜ਼ ਕਰਨਗੇ ਤੇ ਕੌਂਸਲ ਪਾਰਟੀ ਦੀ ਦੀ ਵੇਹਤ ਲਈ ਬਤ ਬਤ ਤਾਂ ਦੇ ਹੀ ਨਾਲ ਸਮਾਣੇ ਵਿੱਚ ਬਹੁਤ ਦਾ ਕੰਮ ਕਰ